ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਮੈਂ ਤੈਨੂੰ ਘਰ ਬੁਲਾਉਣ ਦੀਆਂ ਗੱਲਾਂ ਕਰੀ ਜਾਂਦੀ ਐ, ਤੂੰ ਮੂਵੀ ਦੀਆਂ ਗੱਲਾਂ ਕਰੀ ਜਾਂਦਾ, ਮੂਵੀ ਲੈ ਕੇ ਜਾਣ ਨੂੰ। ਤੂੰ ਆਉਣਾ ਜਾਂ ਨਹੀਂ ਆਉਣਾ, ਦੱਸ ਮੈਨੂੰ ਇੱਕ ਵਾਰੀ।
ਹਾਏ, ਮਰ ਗਈ, ਹਾਏ।
ਸੱਚੀ ਤੂੰ ਮੀਡੀਆ ਵਾਲੇ ਬਣੇਗੀ? ਵਾਓ, ਫਿਰ ਐਵੇਂ ਕਰ, ਤੂੰ ਮੇਰੇ ਨਾਲ ਸਵੇਰੇ ਚੱਲ, ਅਸੀਂ ਦੋਨੋਂ ਇੰਟਰਵਿਊ ਦੇਣ ਚੱਲਨੇ ਮੀਡੀਆ ਦੇ ਵਿੱਚ। ਮੇਰੇ ਦੋਸਤ ਦਾ ਆਪ ਦਾ ਚੈਨਲ ਆ।
ਕੀ ਪ੍ਰੀਤੀ, ਮੀਡੀਆ ਦਾ ਕੰਮ? ਉਹ ਮੀਡੀਆ ਦਾ ਕੰਮ ਤਾਂ ਜਮਾਂ ਹੀ ਠੀਕ ਨਹੀਂ ਹੈ। ਜੇ ਤੂੰ ਮੀਡੀਆ ਦਾ ਕੰਮ ਕਰ ਲਿਆ ਨਾ, ਤੇ ਮੀਡੀਆ ਵਾਲਿਆਂ ਨੇ ਮੇਰਾ ਜੀਣਾ ਹਰਾਮ ਕਰ ਦੇਣਾ।
ਪਾਪਾ, ਤੁਸੀਂ ਮੀਡੀਆ ਵਾਲਿਆਂ ਤੋਂ ਕਿਉਂ ਡਰਦੇ ਹੋ? ਮੀਡੀਆ ਵਾਲਿਆਂ ਤੋਂ ਤਾਂ ਉਹ ਡਰਦੇ ਨੇ ਜਿਹੜੇ ਬੁਰੇ ਕੰਮ ਕਰਦੇ ਨੇ, ਲੇਕਿਨ ਮੇਰੇ ਪਾਪਾ ਤਾਂ ਬਹੁਤ ਇਮਾਨਦਾਰ ਨੇ।
ਉਹ ਹਾਂ ਸੇਠ ਜੀ, ਜੇ ਤੁਹਾਡੀ ਕੁੜੀ ਮੀਡੀਆ 'ਚ ਆ ਗਈ ਨਾ, ਸਾਰੇ ਤੁਹਾਡੇ ਤੋਂ ਡਰਨਗੇ, ਪੁਲਿਸ ਵਾਲੇ ਵੀ ਡਰਨਗੇ।
ਪਰ ਕੀਰਤੀ, ਮੈਂ ਇਹ ਸੋਚਦਾ ਸੀ ਆਪਣੀ ਦੋਸਤੀ ਤਾਂ ਪੱਕੀ ਹੈ, ਪਰ ਉਸ ਤੋਂ ਪਹਿਲੇ ਮੈਂ ਸੋਚਦਾ ਪਿਆ ਕਿ ਆਪਾਂ ਕੋਈ ਕੰਮ ਕਾਰ ਸੈੱਟ ਕਰ ਲਈਏ।
ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਪ੍ਰੀਤੀ ਪੁੱਤਰ, ਪ੍ਰੀਤੀ ਪੁੱਤਰ, ਤੇਰੇ ਡੈਡੀ ਆਏ ਨੇ।
ਪਾਪਾ ਆਏ?
ਹਾਂ, ਉਹ ਬੈਠੇ ਉਧਰ, ਚਲੋ।
ਹਾਂਜੀ ਪਾਪਾ, ਤੁਸੀਂ ਮੇਰੇ ਕਾਲਜ 'ਚ, ਤੁਹਾਨੂੰ ਕੋਈ ਜ਼ਰੂਰੀ ਕੰਮ ਸੀ ਮੇਰੇ ਨਾਲ?
ਪ੍ਰੀਤੀ ਪੁੱਤਰ, ਤੇਰਾ ਲਾਸਟ ਈਅਰ ਕੰਪਲੀਟ ਹੋ ਗਿਆ। ਦੇਖ ਪ੍ਰੀਤੀ ਪੁੱਤਰ, ਮੈਂ ਬਿਜ਼ਨਸਮੈਨ ਹਾਂ, ਮੇਰਾ ਟਾਈਮ ਬਹੁਤ ਕੀਮਤੀ ਹੈ। ਜਿਹੜੀ ਤੁਸੀਂ ਗੌਰਮੈਂਟ ਕੱਪੜੇ ਦੀ ਦੁਕਾਨ ਖੋਲ੍ਹਣਾ ਚਾਹੁੰਦੇ ਹੋ, ਤੁਹਾਨੂੰ ਉਹਦੇ ਲਈ ਕਿੰਨਾ ਪੈਸਾ ਚਾਹੀਦਾ, ਉਹ ਮੈਂ ਤੁਹਾਨੂੰ ਪੈਸਾ ਦੇਣ ਲਈ ਤਿਆਰ ਹਾਂ।
ਪਾਪਾ, ਮੈਂ ਪਹਿਲਾਂ ਸੋਚਿਆ ਤਾਂ ਸੀ ਮੈਂ ਗਾਰਮੈਂਟਸ ਦਾ ਕੰਮ ਕਰਾਂ, ਪਰ
ਬਾਕੀ ਮੇਰਾ ਜਿਹੜਾ ਇੰਟਰਸਟ ਹੈ ਨਾ, ਉਹ ਮੀਡੀਆ ਲਾਈਨ 'ਚ ਆ। ਬਾਕੀ ਤੈਨੂੰ ਦੱਸ ਦਿੰਦਾ ਮੈਂ। ਓਕੇ।
ਹੁਣ ਮੈਂ ਗਾਰਮੈਂਟਸ ਦਾ ਕੰਮ ਨਹੀਂ ਕਰਨਾ। ਮੈਂ ਸੋਚ ਰਹੀ ਹਾਂ ਮੈਂ ਮੀਡੀਆ ਲਾਈਨ ਹੀ ਜੁਆਇਨ ਕਰ ਲਾਂ।
ਕੀ ਪ੍ਰੀਤੀ, ਮੀਡੀਆ ਦਾ ਕੰਮ? ਉਹ ਮੀਡੀਆ ਦਾ ਕੰਮ ਤਾਂ ਜਮਾਂ ਹੀ ਠੀਕ ਨਹੀਂ ਹੈ। ਜੇ ਤੂੰ ਮੀਡੀਆ ਦਾ ਕੰਮ ਕਰ ਲਿਆ ਨਾ, ਤੇ ਮੀਡੀਆ ਵਾਲਿਆਂ ਨੇ ਮੇਰਾ ਜੀਣਾ ਹਰਾਮ ਕਰ ਦੇਣਾ। ਮੇਰੀ ਮੀਡੀਆ ਵਾਲਿਆਂ ਨਾਲ ਜਮਾਂ ਨਹੀਂ ਬਣਦੀ। ਪ੍ਰੀਤੀ, ਜਿਹੜਾ ਲੁਧਿਆਣਾ ਟੀਟੀ ਮੀਡੀਆ ਹੈ ਨਾ, ਉਹਦੇ ਨਾਲ ਮੇਰਾ ਇੱਕ ਵਾਰੀ ਐਕਸੀਡੈਂਟ ਹੋ ਗਿਆ ਸੀ ਅਤੇ ਉਹਦੇ ਨਾਲ ਮੇਰੀ ਬਹੁਤ ਲੜਾਈ ਹੋਈ। ਉਹ ਮੇਰੀ ਉਹਦੇ ਨਾਲ ਦੁਸ਼ਮਣੀ ਕੀ ਪੈ ਗਈ, ਮੇਰਾ ਤਾਂ ਉਹ ਜਾਨੀ ਦੁਸ਼ਮਣ ਹੀ ਬਣ ਗਿਆ ਅਤੇ ਮੈਨੂੰ ਉਹ ਝੂਠ ਹੀ ਬਦਨਾਮ ਕਰਦਾ। ਉਹ ਲੋਕਾਂ ਨੂੰ ਕਹਿੰਦਾ ਆ ਮੈਂ ਆਪਣਾ ਮਾਲ ਬਿਨਾਂ ਬਿੱਲ ਤੋਂ ਵੇਚਦਾ ਆ, ਮੈਨੂੰ ਸ਼ੌਕ ਦੀ ਕਸਮ।
ਮੈਂ ਇੱਕ ਟਾਰਚ ਕੋਈ ਵੀ ਪ੍ਰੋਡਕਟ ਬਿਨਾਂ ਬਿੱਲ ਤੋਂ ਨਹੀਂ ਵੇਚਦਾ।
ਪਾਪਾ, ਤੁਸੀਂ ਮੀਡੀਆ ਵਾਲਿਆਂ ਤੋਂ ਕਿਉਂ ਡਰਦੇ ਹੋ? ਮੀਡੀਆ ਵਾਲਿਆਂ ਤੋਂ ਤਾਂ ਉਹ ਡਰਦੇ ਨੇ ਜਿਹੜੇ ਬੁਰੇ ਕੰਮ ਕਰਦੇ ਨੇ। ਮੀਡੀਆ ਵਾਲਿਆਂ ਤੋਂ ਤਾਂ ਉਹ ਡਰਦੇ ਨੇ ਜਿਹੜੇ ਗਲਤ ਕੰਮ ਕਰਦੇ ਨੇ, ਜਿਹੜਾ ਬਿਨਾਂ ਬਿੱਲ ਤੋਂ ਆਪਣਾ ਸਮਾਨ ਵੇਚਦੇ ਨੇ। ਪਰ ਮੇਰੇ ਪਾਪਾ ਤਾਂ ਬਹੁਤ ਇਮਾਨਦਾਰ ਨੇ। ਪਾਪਾ ਜੀ, ਮੈਨੂੰ ਤੁਹਾਡੇ 'ਤੇ ਪੂਰਾ ਯਕੀਨ ਹੈ ਕਿ ਮੇਰੇ ਪਾਪਾ ਕੋਈ ਗਲਤ ਕੰਮ ਨਹੀਂ ਕਰ ਸਕਦੇ। ਤੁਹਾਨੂੰ ਡਰਨ ਦੀ ਕੀ ਲੋੜ ਹੈ?
ਉਹ ਪ੍ਰੀਤੀ ਪੁੱਤਰ, ਤੂੰ ਮੀਡੀਆ ਦਾ ਕੰਮ ਨਾ ਕਰ।
ਸੇਠ ਜੀ, ਤੁਸੀਂ ਇੱਕ ਮਿੰਟ ਇੱਧਰ ਆਓ, ਗੱਲ ਸੁਣੋ ਮਾੜੀ, ਆਓ ਇੱਕ ਮਿੰਟ, ਇੱਕ ਮਿੰਟ, ਆਓ, ਇੱਧਰ ਆਓ, ਇੱਧਰ ਆਓ। ਉਹ ਸੇਠ ਜੀ, ਮੇਰੀ ਗੱਲ ਸੁਣੋ, ਤੁਹਾਡੀ ਕੁੜੀ ਮੀਡੀਆ 'ਚ ਆਉਣ ਨੂੰ ਫਿਰਦੀ ਆ। ਜੇ ਤੁਹਾਡੀ ਕੁੜੀ ਮੀਡੀਆ 'ਚ ਆ ਗਈ ਨਾ, ਜਿੰਨੇ ਵੀ ਤੁਹਾਡੇ ਦੁਸ਼ਮਣ ਆ ਉਹ ਸਭ ਤੁਹਾਡੇ ਦੋਸਤ ਬਣ ਜਾਣਗੇ। ਫਿਕਰ ਕਰਨ ਦੀ ਕਿਹੜੀ ਗੱਲ ਆ?
ਉਹ ਅਸ਼ੋਕ, ਇਹ ਤੂੰ ਕੀ ਕਹਿ ਰਿਹਾ ਹੈ?
ਹਾਂ, ਉਹ ਹਾਂ ਸੇਠ ਜੀ, ਜੇ ਤੁਹਾਡੀ ਕੁੜੀ ਮੀਡੀਆ 'ਚ ਆ ਗਈ ਨਾ, ਸਾਰੇ ਤੁਹਾਡੇ ਤੋਂ ਡਰਨਗੇ, ਪੁਲਿਸ ਵਾਲੇ ਵੀ ਡਰਨਗੇ। ਜਿਹੜੇ ਪੁਲਿਸ ਵਾਲਿਆਂ ਨੂੰ ਡਰ ਹੋਊਗਾ ਜੇ ਕਿਤੇ ਸਾਡਾ ਨਾਮ ਮੀਡੀਆ 'ਚ ਉਛਾਲ ਦਿੱਤਾ ਨਾ ਤੁਹਾਡੀ ਕੁੜੀ ਨੇ, ਤਾਂ ਸਾਡੀਆਂ ਵਰਦੀਆਂ ਵੀ ਉਤਰ ਸਕਦੀਆਂ। ਇਸ ਕਰਕੇ ਪੁਲਿਸ ਵਾਲੇ ਵੀ ਆਪਣੇ ਤੋਂ ਡਰਿਆ ਕਰਨਗੇ।
ਓਏ ਇਹ ਤੂੰ ਕੀ ਕਹਿ ਰਿਹਾ ਅਸ਼ੋਕ?
ਹਾਂ ਸੇਠ ਜੀ, ਮੈਂ ਬਿਲਕੁਲ ਠੀਕ ਕਹਿ ਰਿਹਾ। ਆਪਣੀ ਪ੍ਰੀਤੀ ਬਿਟੀਆਂ ਨੂੰ ਮੀਡੀਆ 'ਚ ਜਾਣ ਦਿਓ, ਉਹ 'ਚ ਇੱਕ ਹੋਰ ਫਾਇਦਾ ਆ।
ਅੱਛਾ, ਉਹ ਕੀ ਹੈ?
ਜਦੋਂ ਪ੍ਰੀਤੀ ਬਿਟੀਆ ਮੀਡੀਆ ਜਾਊਗੀ, ਉਹ ਜਿਹੜਾ ਨਵਾਂ ਪੁਲਿਸ ਵਾਲਾ ਹੈ ਨਾ, ਜਿਹੜਾ ਹਮੇਸ਼ਾ ਆਪਣੇ ਤੇ ਛਾਪਾ ਮਾਰਨ ਦੀ ਕੋਸ਼ਿਸ਼ ਕਰਦਾ, ਉਹ ਵੀ ਆਪਣੇ ਤੋਂ ਡਰੂਗਾ। ਹਾਂ, ਮੀਡੀਆ 'ਚ ਬੜੀ ਤਾਕਤ ਹੁੰਦੀ ਆ। ਹਾਂ ਹਾਂ ਹਾਂ।
ਅੱਛਾ, ਇਹ ਗੱਲ ਹੈ।
ਹਾਂਜੀ ਅੰਕਲ ਜੀ, ਕੀ ਗੱਲਾਂ ਹੋ ਰਹੀਆਂ ਨੇ? ਮੈਨੂੰ ਵੀ ਦੱਸ ਦਿਓ।
ਉਹ ਕੁਛ ਨਹੀਂ ਪ੍ਰੀਤੀ ਪੁੱਤ, ਮੈਂ ਤਾਂ ਸੇਠ ਜੀ ਨੂੰ ਇਹ ਦੱਸਦਾ ਸੀ ਕਿ ਮੀਡੀਆ ਦਾ ਕੰਮ ਅੱਜ ਦੀ ਡੇਟ 'ਚ ਬਹੁਤ ਵੱਡਾ ਕੰਮ ਆ। ਮੈਂ ਕਹਿ ਰਿਹਾ ਸੀ ਸੇਠ ਜੀ ਨੂੰ ਕਿ ਪ੍ਰੀਤੀ ਪੁੱਤ ਜਦੋਂ ਆਪਣਾ ਕੰਮ ਸਿੱਖ ਜੇਗੀ ਮੀਡੀਆ ਦਾ, ਫਿਰ ਆਪਣਾ ਚੈਨਲ ਖੋਲ੍ਹੇਗੀ, ਆਪਣਾ ਅਖਬਾਰ ਖੋਲ੍ਹ ਲੇਗੀ, ਕੋਈ ਨਾ ਕੋਈ ਆਪਣਾ ਕੰਮ ਚਾਲੂ ਕਰੇਗੀ, ਠੀਕ ਹੈ ਨਾ? ਹਾਂ, ਇਹਦੇ ਵਿੱਚ ਬੜੀ ਰਿਸਪੈਕਟ ਹੈ।
ਹਾਂ, ਉਹ ਤਾਂ ਮੈਂ ਖੋਲਾਂਗੀ। ਹਰ ਤਰਫ ਪ੍ਰੀਤੀ ਨਿਊਜ਼, ਪ੍ਰੀਤੀ ਅਖਬਾਰ, ਹਰ ਪਾਸੇ ਪ੍ਰੀਤੀ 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 ਹੋਏਗੀ।
ਚੱਲ ਕੋਈ ਨਹੀਂ ਗੱਲ ਨਹੀਂ ਪੁੱਤਰ, ਜੇ ਤੂੰ ਮੀਡੀਆ 'ਚ ਕੰਮ ਕਰਨਾ ਕਰ ਲੈ, ਇੱਕ ਗੱਲ ਦਾ ਧਿਆਨ ਰੱਖੀ, ਪਰ ਸਾਡੇ ਕੰਮ ਦੀ ਬਦਨਾਮੀ ਨਾ ਹੋਵੇ।
ਤੁਸੀਂ ਫਿਕਰ ਨਾ ਕਰੋ, ਮੇਰੇ ਪਾਪਾ ਵੱਲ ਕੋਈ ਮੀਡੀਆ ਵਾਲਾ ਦੇਖ ਵੀ ਲਵੇ ਨਾ, ਮੈਂ ਇੱਦਾਂ ਹੋਣ ਨਹੀਂ ਦੇਵਾਂਗੀ।
ਪ੍ਰੀਤੀ ਪੁੱਤ, ਚੱਲ ਜੇ ਤੂੰ ਮੀਡੀਆ 'ਚ ਹੀ ਕੰਮ ਕਰਨਾ ਚਾਹੁੰਦੀ ਹੈ ਤੇ ਕੰਮ ਕਰ ਲੈ, ਤੇ ਬੋਲ ਤੇਰੀ ਮੈਂ ਕੀ ਹੈਲਪ ਕਰ ਸਕਦਾ? ਤੈਨੂੰ ਪੈਸੇ ਦੀ ਲੋੜ ਹੈ ਤਾਂ ਦੱਸ, ਤੈਨੂੰ ਗੱਡੀ ਦੀ ਲੋੜ ਹੈ ਤਾਂ ਦੱਸ, ਕਿਸੇ ਮੀਡੀਆ ਵਾਲੇ ਨਾਲ ਗੱਲ ਕਰਨੀ ਹੈ, ਕਿਸੇ ਅਫਸਰ ਨਾਲ ਗੱਲ ਕਰਨੀ ਹੈ, ਮੇਰੀ ਉੱਪਰ ਤੱਕ ਪਹੁੰਚ ਹੈ, ਕਿਉਂਕਿ ਤੇਰਾ ਡੈਡੀ ਇੱਕ ਸੇਠ ਬਿਜ਼ਨਸਮੈਨ ਹੈ ਤੇ ਮੈਂ ਤੇਰੀ ਹਰ ਪਾਸਿਓਂ ਹੈਲਪ ਕਰ ਸਕਦਾ ਹਾਂ।
ਤੇ ਤੈਨੂੰ ਕਿਸੇ ਗੱਲ ਦੀ ਕਮੀ ਨਹੀਂ ਆਣ ਦਿਆਂਗਾ। ਤੇ ਤੂੰ ਜੋ ਚਾਹੇ ਮੀਡੀਆ ਦੇ ਵਿੱਚ ਆਪਣਾ ਨਾਂ ਬਣਾ, ਤੇ ਸਾਡੀ ਵੀ ਤੂੰ ਟੌਰ ਬਣਾਉਣੀ ਹੈ, ਸਾਡਾ ਵੀ ਨਾਂ ਬਦਨਾਮ ਨਾ ਹੋਵੇ। ਤੇ ਆਪਦੇ ਵਧੀਆ ਤਰੀਕੇ ਨਾਲ ਤੂੰ ਇਹ ਕੰਮ ਕਰਨਾ ਆ ਮੀਡੀਆ ਦੇ ਵਿੱਚ, ਤੇ ਕੋਈ ਝੂਠ, ਹੇਰਾ ਫੇਰੀ, ਠੱਗੀ, ਫਰੇਬ ਨਾਲ ਇਹ ਕੰਮ ਬਿਜ਼ਨਸ ਨਹੀਂ ਕਰਨਾ।
ਪ੍ਰੀਤੀ ਪੁੱਤਰ, ਤੂੰ ਕਹੇ ਤਾਂ ਤੇਰੀ ਮੀਡੀਆ ਕੇਕੇ ਵਾਲਿਆਂ ਨਾਲ ਗੱਲ ਕਰਾ ਦਈਏ ਜਾਂ ਪੀਪੀ ਵਾਲਿਆਂ ਨਾਲ ਗੱਲ ਕਰਾ ਦਈਏ, ਕਿਉਂਕਿ ਤੇਰੇ ਪਾਪਾ ਦੀ ਬਹੁਤ ਜਾਣ ਪਛਾਣ ਆ ਉੱਥੇ। ਕਿਸੇ ਗੱਲ ਦੀ ਫਿਕਰ ਨਾ ਕਰ, ਤੂੰ ਆਪਣਾ ਆਪਣੇ ਪਰਿਵਾਰ ਦਾ ਨਾਂ ਉੱਚਾ ਕਰ ਪੁੱਤ, ਫਿਕਰ ਕਰਨ ਦੀ ਤੈਨੂੰ ਕੋਈ ਲੋੜ ਨਹੀਂ। ਬਾਕੀ ਤੂੰ ਦੱਸ ਆਪਣੇ ਡੈਡੀ ਨੂੰ ਕੀ ਚਾਹੀਦਾ ਤੈਨੂੰ, ਉਹ ਹਾਜ਼ਰ ਕਰ ਦਿਆਂਗੇ ਉਸੇ ਵੇਲੇ। ਫਿਕਰ ਕਰਨ ਦੀ।
ਤੇ ਤੂੰ ਬਿਲਕੁਲ ਕਿਸੇ ਗੱਲ ਤੋਂ ਘਬਰਾਈ ਨਾ। ਮੀਡੀਆ ਇੱਕ ਐਸੀ ਚੀਜ਼ ਹੈ, ਹਿੰਦੁਸਤਾਨ ਦਾ ਜੋ ਮੀਡੀਆ ਹੈ, ਜੇ ਉਹ ਆਪਣੀ ਇਮਾਨਦਾਰੀ ਸੱਚਾਈ ਦੇ ਉੱਤੇ ਬਿਜ਼ਨਸ ਕਰੇ ਤੇ ਮੀਡੀਆ ਹੀ ਦੇਸ਼ ਦਾ ਭਵਿੱਖ ਬਦਲਾ ਸਕਦੀ ਹੈ ਤੇ ਦੇਸ਼ ਨੂੰ ਚਮਕਾ ਸਕਦੀ ਹੈ। ਮੀਡੀਆ ਕੋਲ ਇੰਨੀ ਪਾਵਰ ਹੈ, ਇੰਨੀ ਤਾਕਤ ਹੈ, ਤੇ ਪੂਰੇ ਹਿੰਮਤ ਨਾਲ ਕੰਮ ਕਰਨਾ ਹੈ।
ਤੁਹਾਨੂੰ ਮੇਰੀ ਕੋਈ ਵੀ ਹੈਲਪ ਕਰਨ ਦੀ ਲੋੜ ਨਹੀਂ, ਮੈਂ ਆਪਣੇ ਕਾਬਲੀਅਤ ਦੇ ਦਮ 'ਤੇ ਸਭ ਕੁਛ ਆਪਣੇ ਦਮ 'ਤੇ ਕਰ ਸਕਦੀ ਹਾਂ। ਓਕੇ ਪਾਪਾ, ਮੈਂ ਚੱਲਦੀ ਹਾਂ, ਅੱਜ ਕਾਲਜ ਦਾ ਲਾਸਟ ਦਿਨ ਹੈ, ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ।